ਅੰਨਦਾਤਾ ਏ, ਇਹ ਸਾਡੇ ਪੂਰੇ ਦੁਨੀਆ ਨੂੰ ਪਾਲਦਾ ਪਿਆ ਏ। ਤੇ ਅੱਜ ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਨਹੀਂ ਖੜਾਂਗੇ ਤਾਂ ਜਿਹੜੇ ਕਾਲੇ ਅੰਗਰੇਜ਼ ਹੈ ਮੁੜ ਕੇ ਆ ਕੇ ਸਾਡੇ ਰਾਜ ਕਰਨਗੇ। ਸਾਡਾ ਖੂਨ ਖਰਾਬਾ ਚਾਹੇ ਹੋ ਜਾਵੇ, ਪਰ ਅਸੀਂ ਉਹ ਜਿਹੜੇ ਕਾਨੂੰਨ ਹੈ ਉਹ ਲਾਗੂ ਕਿਸੇ ਹਾਲਤ 'ਚ ਨਹੀਂ ਹੋਣ ਦੇਣੇ। ਲੀਡਰਾਂ ਨੂੰ ਕਾਬੂ ਕਰਕੇ ਬਾਕੀ ਨੂੰ ਡਰਾ ਲੈਣਗੇ। ਇਹ ਲੋਕ ਡਰਨ ਵਾਲੇ ਨਹੀਂ, ਮਾਈ ਭਾਗੋ ਦੇ ਲਾਲ ਹੈ। ਇਹ ਜਿਹੜੇ ਵਾਰਸ ਹੈ ਭਗਤ ਸਿੰਘ ਦੇ ਸ਼ਹੀਦਾਂ ਦੇ ਵਾਰਸ ਨੇ। ਇਹ ਜਿਹੜਾ ਮੋਰਚਾ ਜਿੱਤ ਕੇ ਸਾਹ ਲੈਣਾ ਹੈ, ਇਹ ਤੋਂ ਬਿਨਾਂ ਅਸੀਂ ਕੋਈ ਸਾਡਾ ਚਾਰਾ ਹੋਰ ਨਹੀਂ।
ਅੱਜ ਤੱਕ ਦੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ, ਸਭ ਤੋਂ ਬਿਹਤਰ ਬਜਟ ਹੈ, ਹਰਪਾਲ ਚੀਮਾ ਕਹਿੰਦੇ ਨੇ।
ਸਭ ਤੋਂ ਮਾੜਾ ਬਜਟ।
ਸਾਡੇ ਨਾਲ ਆਂਗਨਵਾੜੀ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਸੁਭਾਸ਼ ਰਾਣੀ ਨੇ, ਗੱਲਬਾਤ ਕਰਦੇ ਹਾਂ ਕਿ ਇਹਨਾਂ ਦੀ ਜਥੇਬੰਦੀ ਵੀ ਪਹੁੰਚੀ ਹੈ, ਅੱਜ ਕਿਸਾਨਾਂ ਦਾ ਸਮਰਥਨ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਆਲ ਇੰਡੀਆ ਫੈਡਰੇਸ਼ਨ ਵੱਲੋਂ, ਆਈਫਾ ਵੱਲੋਂ ਸੱਦਾ ਦਿੱਤਾ ਗਿਆ ਕਿ ਜਿੱਥੇ ਜਿੱਥੇ ਕਿਸਾਨੀ ਮੋਰਚਾ ਲੱਗੇਗਾ ਉੱਥੇ ਆਪਣਾ ਸਮਰਥਨ ਕਰਨਾ। ਇਹ ਸਾਡਾ ਬਣਦਾ ਵੀ ਅੰਨਦਾਤਾ ਏ, ਇਹ ਸਾਡੇ ਪੂਰੇ ਦੁਨੀਆ ਨੂੰ ਪਾਲਦਾ ਪਿਆ ਏ। ਤੇ ਅੱਜ ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਨਹੀਂ ਖੜਾਂਗੇ ਤਾਂ ਜਿਹੜੇ ਕਾਲੇ ਅੰਗਰੇਜ਼ ਹੈ ਮੁੜ ਕੇ ਆ ਕੇ ਸਾਡੇ ਰਾਜ ਕਰਨਗੇ। ਉਹਨਾਂ ਦੀਆਂ ਨੀਤੀਆਂ ਜਿਹੜੀਆਂ ਹੈ, ਉਹਨਾਂ ਜਿਹੜੇ ਪਿੱਛੇ ਦੀ ਨੀਤੀਆਂ ਸਮਝਣ ਦੀ ਸਾਨੂੰ ਲੋੜ ਹੈ। ਸਾਡੀ ਸਰਕਾਰ ਗੋਡੇ ਟੇਕਦੀ, ਕੇਂਦਰ ਸਰਕਾਰ ਝੁਕੀ ਪਈ ਉਹਨਾਂ ਮੂਹਰੇ। ਉਹ ਜਿਹੜਾ ਝੁਕੀ ਸਰਕਾਰ ਹੈ, ਅਸੀਂ ਬਰਦਾਸ਼ਤ ਨਹੀਂ ਕਰਨਾ, ਜੋ ਲਾਗੂ ਵੀ ਨਹੀਂ ਹੋਣ ਦੇਣਾ। ਸਾਡਾ ਖੂਨ ਖਰਾਬਾ ਚਾਹੇ ਹੋ ਜਾਵੇ, ਪਰ ਅਸੀਂ ਉਹ ਜਿਹੜੇ ਕਾਨੂੰਨ ਹੈ ਉਹ ਲਾਗੂ ਕਿਸੇ ਹਾਲਤ 'ਚ ਨਹੀਂ ਹੋਣ ਦੇਣੇ। ਜਿਹੜਾ ਸਾਡਾ ਮੋਰਚਾ ਗਾ, ਇਹ ਮੋਰਚਾ ਜਿਹੜਾ 19 ਮਾਰਚ ਨੂੰ ਖਦੇੜਿਆ ਗਿਆ, ਇਹ ਪੰਜਾਬ 'ਚ ਬਰਦਾਸ਼ਤ ਨਹੀਂ ਕੀਤਾ ਜਾ ਰਿਹਾ। ਪੰਜਾਬ ਦੇ ਬੱਚੇ ਬੱਚੇ ਦਾ ਖੂਨ ਖੋਖਲਦਾ ਪਿਆ ਔਰ ਮਾਨ ਸਰਕਾਰ ਤੋਂ ਜਵਾਬ ਲੈਣਾ ਹੈ ਕਿ ਤੇਰੀ ਜ਼ੁਬਾਨ ਨੇ ਕਿਹਾ ਸੀ ਕਿ ਇਹ ਮੋਰਚਾ ਠੀਕ ਹੈ ਔਰ ਇਹ ਮੋਰਚਾ ਬਿਲਕੁਲ ਠੀਕ ਬੈਠੇ ਆ, ਮੰਗਾਂ ਜਾਇਜ਼ ਹੈ, ਯਾਨੀ ਮੰਗਾਂ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ, ਪਰ ਤੈਨੂੰ 19 ਨੂੰ ਕੀ ਤੈਨੂੰ ਦੌਰਾ ਪਿਆ ਸੀ? ਉਸ ਦਿਨ ਤੈਨੂੰ ਕਿਸਾਨ ਤੈਨੂੰ ਮਾੜੇ ਲੱਗਣ ਲੱਗ ਪਏ। ਉਸ ਦਿਨ ਤੂੰ ਉਹਨਾਂ ਦੇ ਝੌਂਪੜੀਆਂ ਲੀਡਰਾਂ ਨੂੰ ਮੀਟਿੰਗ 'ਚ ਬੁਲਾ ਕੇ ਧੋਖੇ ਨਾਲ ਉਹਨਾਂ ਨੂੰ ਜੇਲ੍ਹ 'ਚ ਵਾੜ ਕੇ ਤੇ ਬਾਕੀ ਦਾ ਖਦੇੜੂ ਖਦੇੜੂ ਕਰ ਦਿੱਤਾ। ਉਹ ਤਾਂ ਚੰਗਿਆੜੀ ਲਾਤੀ, ਉਹ ਤਾਂ ਚੰਗਿਆੜੀ ਫੈਲ ਗਈ। ਇਹ ਤਾਂ ਲੋਕ ਦੁੱਗਣੇ ਇਹਨਾਂ ਦੇ ਹੌਸਲੇ ਬੁਲੰਦ ਹੋ ਗਏ ਕਿ ਸਰਕਾਰ ਇਦਾਂ ਵੀ ਡਰਦੀਆਂ ਹੁੰਦੀਆਂ ਕਿ ਲੀਡਰਾਂ ਨੂੰ ਕਾਬੂ ਕਰਕੇ ਬਾਕੀ ਨੂੰ ਡਰਾ ਲੈਣਗੇ। ਇਹ ਲੋਕ ਡਰਨ ਵਾਲੇ ਨਹੀਂ, ਮਾਈ ਭਾਗੋ ਦੇ ਲਾਲ ਹੈ। ਇਹ ਜਿਹੜੇ ਵਾਰਸ ਹੈ ਭਗਤ ਸਿੰਘ ਦੇ ਸ਼ਹੀਦਾਂ ਦੇ ਵਾਰਸ ਨੇ, ਇਹਨਾਂ ਚੋਂ ਖੂਨ ਖੋਖਲਦਾ। ਇਸ ਕਰਕੇ ਇਹ ਜਿਹੜਾ ਮੋਰਚਾ ਜਿੱਤ ਕੇ ਸਾਹ ਲੈਣਾ ਹੈ, ਇਹ ਤੋਂ ਬਿਨਾਂ ਅਸੀਂ ਕੋਈ ਸਾਡਾ ਚਾਰਾ ਹੋਰ ਨਹੀਂ। ਅਸੀਂ ਇੱਕ ਮੁੱਠ ਹੋ ਕੇ ਇਹ ਸੰਘਰਸ਼ ਨੂੰ ਜਿੱਤਾਂਗੇ ਔਰ ਜਿੱਤ ਕੇ ਰਵਾਂਗੇ।
ਤੁਸੀਂ ਸ਼ਹੀਦ ਭਗਤ ਸਿੰਘ ਦੀ ਗੱਲ ਕੀਤੀ ਹੈ, ਪਰ ਮੁੱਖ ਮੰਤਰੀ ਕਹਿੰਦੇ ਅਸੀਂ ਤਾਂ ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਹੀ ਅਸੀਂ ਆ, ਪਿਛਲੀਆਂ ਸਰਕਾਰਾਂ ਨੇ ਤਾਂ ਉਹਨਾਂ ਨੂੰ ਯਾਦ ਵੀ ਨਹੀਂ ਕੀਤਾ।
ਉਹਦਾ ਕੋਈ ਸੋਚ ਤੇ ਪਹਿਰਾ ਨਹੀਂ, ਉਹ ਬਿਲਕੁਲ ਕਾਰਪੋਰੇਟ ਘਰਾਣਿਆਂ ਦਾ ਇੱਕ ਕਿਸਮ ਦਾ ਦਲਾਲ ਬੋਲਦਾ ਪਿਆ ਹੈ, ਉਹਨਾਂ ਦੀ ਹੱਕ ਦੀ ਗੱਲ ਕਰਦਾ। ਜਿਹੜਾ ਬਜਟ ਆਇਆ ਹੈ, ਉਹ ਕਿਹਦਾ ਗਾ? ਕਾਰਪੋਰੇਟ ਘਰਾਣੇ ਦੇ ਹਾਮੀ ਭਰਦਾ ਪਿਆ। ਉਹ ਕਿਸੇ ਗਰੀਬ ਦਾ ਜਾਂ ਕਿਸੇ ਮੁਲਾਜ਼ਮ ਦਾ ਕੋਈ ਉਹ 'ਚ ਕੋਈ ਹੈਗਾ ਪੱਖ? ਕੋਈ ਸਾਨੂੰ ਨਕਾਰੇ ਕਰਦਾ, ਕੋਈ ਖੇਤੀ ਦਾ ਕੁਛ ਨਹੀਂ ਹੈ ਕਿਸ ਦਾ ਵੀ। ਕਿਹਨੂੰ ਕੀਤਾ ਪੇਸ਼ ਹੋ? ਇਹ ਕਿਸੇ ਦੇ ਦਿਨ ਚੱਲਦਾ, ਇਹ ਮੋਦੀ ਦੇ ਸ਼ਹਿਰ ਤੇ ਚੱਲਦਾ ਪਿਆ। ਇਹ ਅੰਦਰੋਂ ਅੰਦਰ ਨੀਤੀ ਨਾਲ ਲੋਕਾਂ ਦੀ।
ਤੁਸੀਂ ਲੰਮੇ ਸਮੇਂ ਤੋਂ ਆਂਗਣਵਾੜੀ ਵਰਕਰਾਂ ਲਈ ਸੰਘਰਸ਼ ਕਰਦੇ ਆ ਰਹੇ ਹੋ। ਆ ਜਿਹੜਾ ਬਜਟ ਲੰਘਿਆ, ਇਹਦੇ ਚ ਆਂਗਣਵਾੜੀ ਵਰਕਰਾਂ ਨੂੰ ਜਾਂ ਮੁਲਾਜ਼ਮਾਂ ਨੂੰ ਕੁਝ ਮਿਲਿਆ?
ਸਾਨੂੰ ਕੁਛ ਨਹੀਂ ਮਿਲਿਆ, ਕੁਛ ਨਹੀਂ ਰੱਖਿਆ ਗਿਆ। ਐਮਐਲਏ ਸਾਹਿਬ ਵੱਲੋਂ ਸਵਾਲ ਰੱਖਿਆ ਗਿਆ ਵੀ ਆਂਗਣਵਾੜੀ ਦੇ ਵਾਧਾ ਕੁਛ ਕੀਤਾ ਜਾ ਸਕਦਾ ਹੈ, ਲੇਕਿਨ ਉਹ ਮਲਜੀਤ ਮੈਡਮ ਨੇ ਬੜਾ ਮਾੜਾ ਬਿਆਨ ਦਿੱਤਾ। ਉਹਦੀ ਅਸੀਂ ਅੱਜ ਪੇਪਰਾਂ ਨਿਖੇਧੀ ਕਰ ਦਿੱਤੀ। ਅੱਜ ਮੈਂ ਪ੍ਰੈਸ ਰਾਹੀਂ ਵੀ ਦੇ ਰਹੀ ਹਾਂ ਔਰ ਆਉਣ ਵਾਲੇ ਟਾਈਮ ਵਿੱਚ ਇਹਦਾ ਸੰਘਰਸ਼, ਉਹਦੇ ਕਾਪੀਆਂ ਸਾੜੀਆਂ ਜਾਣਗੀਆਂ।
ਨਹੀਂ, ਤੁਹਾਡੀਆਂ ਫਿਰ ਮੰਗਾਂ ਕੀ ਸੀ? ਬਜਟ 'ਚ ਚਾਹੁੰਦੇ ਕੀ ਸੀ ਤੁਸੀਂ? ਉਹ ਤਾਂ ਕਹਿੰਦੇ ਅੱਜ ਤੱਕ ਦੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਸਭ ਤੋਂ ਬਿਹਤਰ ਬਜਟ ਹੈ, ਹਰਪਾਲ ਚੀਮਾ ਕਹਿੰਦੇ ਨੇ।
ਸਭ ਤੋਂ ਮਾੜਾ ਬਜਟ। ਅਸੀਂ ਕੀ ਮੰਗਦੇ ਆ ਕਿ ਸਾਡਾ ਸੁਪਰੀਮ ਕੋਰਟ ਦਾ ਫੈਸਲਾ ਕਿ ਆਂਗਣਵਾੜੀ ਵਰਕਰ ਤੇ ਹੈਲਪਰ ਨੂੰ ਗ੍ਰੈਚੁਟੀ ਦਿੱਤੀ ਜਾਵੇ। 3 ਸਾਲ ਹੋ ਗਏ, ਸਟੇਟਾਂ 3 ਚ ਲਾਗੂ ਹੋ ਗਈ। ਸਾਡੀ ਪੰਜਾਬ ਸਰਕਾਰ ਨੂੰ ਕੀ ਬਿਮਾਰੀ ਹੈ ਕਿ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਗਾ ਉਹਨੂੰ ਵੀ ਰਗੜੋਸਲੀ ਕਰ ਦਿੱਤਾ? ਔਰ ਇਹ ਕਿਸੇ ਕਹਿ ਰਿਹਾ ਹੈ ਕਿ ਆਨਰੇਰੀ ਵਰਕਰ ਹੈ। ਜਦੋਂ ਕੰਮ ਲੈਂਦੇ ਆ ਉਦੋਂ ਸਰਕਾਰੀ ਮੁਲਾਜ਼ਮ ਆ, ਜਦੋਂ ਕੁਝ ਮੰਗਦੇ ਆ, ਹੱਕ ਲਈ ਗੱਲ ਕਰਦੇ ਆ, ਤਾਂ ਆਨਰੇਰੀ ਵਰਕਰ ਆ। ਇਹ ਹੈ ਜਿਨ੍ਹਾਂ ਦਾ।
ਇਹ ਸਾਡੇ ਨਾਲ ਸੁਭਾਸ਼ ਰਾਣੀ ਸੀ, ਜਿਹੜੇ ਕਹਿੰਦੇ ਕਿ ਪਿੱਛੇ ਜਿਹੜਾ ਬਜਟ ਹੈ ਕਾਰਪੋਰੇਟ ਘਰਾਣਿਆਂ ਦਾ ਬਜਟ ਹੈ, ਜਿਹਦੇ ਵਿੱਚ ਮੁਲਾਜ਼ਮਾਂ ਤੇ ਕਿਸਾਨਾਂ ਨੂੰ ਕੱਖ ਨਹੀਂ ਮਿਲਿਆ। ਕੈਮਰਾਮੈਨ ਹਰਸ਼ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।